ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਅੱਜ ਆਪਾਂ ਗੱਲ ਕਰਦੇ ਆਂ ਵੀ ਆਪਾਂ ਨਾ ਹੈਲਥ ਰਿਲੇਟਡ ਜਾਂ ਫਿਟਨੈਸ ਰਹਿਣ ਵਾਸਤੇ, ਫਿਟ ਰਹਿਣ ਵਾਸਤੇ ਜਾਂ ਮਤਲਬ ਆਪਦੇ ਆਪ ਨੂੰ ਤੰਦਰੁਸਤ ਰੱਖਣ ਵਾਸਤੇ ਤੁਸੀਂ ਟੂ ਮੱਚ ਕੰਟੈਂਟ ਕੰਜ਼ਿਊਮ ਕਰਦੇ ਹੋ, ਕਿ ਮਤਲਬ ਆਸੇ ਪਾਸੇ ਇਨਫੋਰਮੇਸ਼ਨ ਲਈ ਜਾਂਦੇ ਹੋ, ਪਰ ਉਹਨੂੰ ਪਤਾ ਨਹੀਂ ਲੱਗਦਾ ਮੁੜ ਕੇ ਵੀ ਕਿਹੜੀ ਸਹੀ, ਕੌਣ। ਇੱਕ ਗੱਲ ਹੋਰ, ਕੋਈ ਇੱਕ ਪਰਸਨ ਹੋਰ ਕੁਛ ਕਹਿ ਰਿਹਾ, ਦੂਜਾ ਪਰਸਨ ਹੋਰ ਕੁਛ ਕਹਿ ਰਿਹਾ, ਤੀਸਰਾ ਹੋਰ ਕੁਛ ਕਹਿ ਰਿਹਾ, ਤੁਸੀਂ ਫਾਲੋ ਕਰੀ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਕਿਹਦੀ ਗੱਲ ਸੁਣੀ ਹੈ ਆਪਾਂ। ਇਸ ਗੱਲ ਨੂੰ ਮੈਂ ਤੁਹਾਡੇ ਅੱਜ ਤੋਂ ਦਿਮਾਗ ਤੋਂ ਬੋਝ ਲਾਹ ਦੇਣਾ ਇਹ। ਤੁਸੀਂ ਗੱਲ ਨੂੰ ਸਮਝੋ ਅਤੇ ਉਹਨੂੰ ਅਪਲਾਈ ਕਰੋ, ਤੁਹਾਨੂੰ 100% ਰਿਜ਼ਲਟ ਮਿਲਣਗੇ ਅਤੇ ਇਹਦੇ ਵਿੱਚੋਂ ਤੁਹਾਨੂੰ ਕਨਫਿਊਜ਼ਨ 'ਚੋਂ ਨਿਕਲ ਜਾਓਗੇ। ਇਸ ਵਾਸਤੇ ਸਭ ਤੋਂ ਜ਼ਰੂਰੀ ਕੀ ਹੈ, ਮਤਲਬ ਤੁਸੀਂ ਚਾਹੇ 10, 20 ਸਾਲ ਦੇ ਹੋ, ਚਾਹੇ 30 ਸਾਲ ਦੇ ਹੋ, 40 ਦੇ ਹੋ, 50 ਦੇ ਹੋ, 60 ਦੇ ਹੋ, 70 ਦੇ ਹੋ, ਕੋਈ ਮਤਲਬ ਨਹੀਂ, ਚਾਹੇ ਔਰਤ ਹੈ, ਚਾਹੇ ਮਰਦ ਹੈ, ਚਾਹੇ ਕੁੜੀ ਹੈ, ਚਾਹੇ ਮੁੰਡਾ, ਕੋਈ ਮਤਲਬ ਨਹੀਂ। ਤੁਸੀਂ ਇਹਨੂੰ ਅਪਲਾਈ ਕਰਨਾ ਆਪਦੇ ਆਪ 'ਤੇ, ਦੇਖਿਓ ਤੁਹਾਡੀ ਜ਼ਿੰਦਗੀ ਵਿੱਚ ਇੱਕ ਮੈਜਿਕ, ਇੱਕ ਚੇਂਜ ਆ ਜਾਊਗਾ। ਫਿਟਨੈਸ ਤੌਰ 'ਤੇ ਐਨ ਤੁਸੀਂ ਫਿੱਟ ਹੋ ਜਾਓਗੇ, ਐਕਸਟਰਾ ਫੈਟ ਜੋ ਵੀ ਤੁਹਾਡੀ ਬੋਡੀ 'ਤੇ ਹੋਊਗੀ ਖਤਮ ਹੋ ਜਾਣੀ ਹੈ, ਜੋ ਵੀ ਜ਼ਰੂਰੀ ਹੋਈ ਉਹੀ ਰਹਿ ਜਾਣੀ ਹੈ। ਠੀਕ ਹੈ? ਇਸ ਲਈ ਤੁਸੀਂ ਕਰਨਾ ਕੀ ਹੈ, ਸਭ ਤੋਂ ਜ਼ਰੂਰੀ ਕੀ ਕਰਨਾ, ਤੁਸੀਂ ਕੀ ਕਰਨਾ ਨਾ, 10,000 ਸਟੈਪ। ਇੱਕ ਅੱਜ ਕੱਲ੍ਹ ਐਪ ਡਾਊਨਲੋਡ ਹੋ ਜਾਂਦੀ ਹੈ ਜਾਂ ਤੁਹਾਡੇ ਵਾਚ ਵੀ ਹੁੰਦੀਆਂ ਨੇ ਜਾਂ ਐਪਲ ਦੇ ਫੋਨ ਦੇ ਵਿੱਚ, ਜਾਂ ਅੱਜ ਕੱਲ੍ਹ ਫੋਨ ਪ੍ਰੀ ਬਿਲਟ ਹੁੰਦੇ, ਉਹਨਾਂ ਵਿੱਚ ਹੁੰਦੀ ਹੈ ਆਲਰੇਡੀ, ਹੈ ਨਾ। ਇੱਕ ਤਾਂ ਉਹ ਡਾਊਨਲੋਡ ਕਰ ਲਓ ਜਾਂ ਤਾਂ ਜੇ ਤੁਹਾਡੇ ਕੋਲ ਹੈਗੀ ਹੈ ਤਾਂ ਬੈਸਟ ਆ, ਵਧੀਆ। ਅੱਛਾ, ਉਹਦੇ 'ਚ ਕੀ ਦੇਖਣਾ ਤੁਸੀਂ, 10,000 ਸਟੈਪ ਤਾਂ ਤੁਹਾਡੇ ਮਤਲਬ ਹੋਣੇ ਚਾਹੀਦੇ ਨੇ ਐਵਰੀ ਡੇ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹੀ ਵੀ 10,000 ਸਟੈਪ ਤੁਸੀਂ ਪਲੱਸ ਜਿੰਨੇ ਮਰਜ਼ੀ ਹੋਣ ਪਰ ਘੱਟ ਨਾ ਹੋਣ, ਇਹ ਹੋਣੇ ਚਾਹੀਦੇ ਨੇ। ਤੁਸੀਂ ਇਹ 'ਤੇ ਕਾਊਂਟ ਕਰੋ, ਸ਼ਾਮ ਨੂੰ ਪੈਣ ਲੱਗੋ ਨਾ, ਤੁਹਾਡੇ ਕੋਲੇ ਦੇਖਣਾ ਤੁਸੀਂ ਵੀ ਕਿੰਨੇ ਸਟੈਪ ਹੋ ਗਏ। ਇੱਕ ਨੰਬਰ 2 'ਤੇ ਤੁਸੀਂ 7 ਤੋਂ 8 ਘੰਟੇ ਸੌਣਾ, 7 ਤੋਂ 8 ਘੰਟੇ ਸੌਣਾ, ਡੀਪ ਸਲੀਪ। 7-8 ਘੰਟੇ, ਇਹ ਨਹੀਂ ਵੀ ਪਾਸੇ ਮਰੀ ਜਾਂਦੇ, ਇਹ ਨਹੀਂ ਹੈਂ, ਆਰਾਮ ਨਾਲ ਪਿਆ ਬੰਦਾ ਮਸਤ, ਠੀਕ ਹੈ, ਉਹ ਬੰਦੇ ਉਹ ਨੀਂਦ ਲੈਣੀ ਹੈ ਤੁਸੀਂ 7 ਤੋਂ 8 ਘੰਟੇ। ਤੀਸਰਾ ਪੁਆਇੰਟ, 7 ਤੋਂ 8 ਘੰਟੇ ਸੌਣ ਦਾ ਮਤਲਬ ਇਹ ਹੈ ਵੀ ਤੁਸੀਂ ਜਦੋਂ ਵੀ ਸੌਂ ਜਾਓ 7-8 ਘੰਟੇ ਹੋਣ ਅਤੇ ਮਤਲਬ ਰੈਸਟ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਡੀਪ ਸਲੀਪ 'ਚ ਹੋਵੋ, ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਤੁਸੀਂ ਇਹੋ ਜਿਹੀ ਥਾਂ 'ਤੇ ਪਵੋ ਵੀ ਤੁਸੀਂ। ਅਤੇ 35 ਤੋਂ 40 ਗ੍ਰਾਮ ਪ੍ਰੋਟੀਨ ਹਰ ਡਾਈਟ ਦੇ ਨਾਲ, ਹਰ ਤੁਹਾਡੀ ਮੀਲ ਦੇ ਨਾਲ ਹੋਣਾ ਚਾਹੀਦਾ। 35 ਤੋਂ 40 ਗ੍ਰਾਮ, 35-40 ਗ੍ਰਾਮ ਮਤਲਬ ਜੇ ਤੁਸੀਂ ਫੂਡ ਖਾਂਦੇ ਹੋ, ਪਲੇਟ ਦੇ ਵਿੱਚ ਦੇਖੋ ਵੀ ਮੇਰੇ ਕੋਲ ਕੀ ਆ, 35 ਗ੍ਰਾਮ ਪ੍ਰੋਟੀਨ ਹੈ, 40 ਗ੍ਰਾਮ ਪ੍ਰੋਟੀਨ ਹੈ। ਜੇ ਤੁਸੀਂ ਚਿਕਨ ਵਗੈਰਾ ਖਾਂਦੇ ਹੋ, ਉਸ ਹਿਸਾਬ ਨਾਲ ਚਿਕਨ ਲੈ ਲਓ, ਉਸ ਹਿਸਾਬ ਨਾਲ ਤੁਸੀਂ ਆਪਦੇ ਆਂਡੇ ਲੈ ਲਓ। ਜੇ ਤੁਸੀਂ ਨਹੀਂ ਖਾਂਦੇ, ਤੁਹਾਡੇ ਕੋਲ ਸੋਇਆ ਚੰਕਸ ਹੋਣੇ ਚਾਹੀਦੀਆਂ, ਤੁਹਾਡੇ ਕੋਲ ਟੋਫੂ ਹੋਣਾ ਚਾਹੀਦਾ, ਬਰੋਕਲੀ ਹੋਣੀ ਚਾਹੀਦੀ ਹੈ, ਮਤਲਬ ਦਾਲਾਂ ਹੋਣੀਆਂ ਚਾਹੀਦੀਆਂ, ਰਾਜਮਾਂਹ, ਛੋਲੇ, ਹੈ ਨਾ। ਤੁਹਾਡੇ ਕੋਲ ਮਲਟੀਪਲ ਚੁਆਇਸ ਆ, ਤੁਹਾਡੇ ਕੋਲ ਚੁਆਇਸ ਹੀ ਚੁਆਇਸ ਆ। ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਇਹ ਕਹਿ ਸਕਦੇ ਵੀ ਮੈਂ ਯਾਰ ਆਂਡੇ ਮੀਟ ਖਾਂਦਾ ਨਹੀਂ, ਮੇਰੇ ਕੋਲ ਮੈਨੂੰ ਇੰਨਾ ਮਿਲਣਾ ਨਹੀਂ, ਹੈ ਨਾ। ਜਾਂ ਤੁਸੀਂ ਕਹੋ ਵੀ ਮੈਂ ਨਾਨ ਵੈਜ ਖਾਣਾ ਤੇ ਕਿੰਨਾ ਹੀ ਖਾਣਾ ਖਾਵਾਂ, ਤੁਸੀਂ ਖਾ ਸਕਦੇ ਹੋ ਵਧੀਆ। ਤੁਹਾਨੂੰ ਮੈਂ ਦੱਸੂੰਗਾ ਵੀ ਕਿੰਨਾ ਖਾਣਾ ਤੇ ਕਿੰਨਾ ਨਹੀਂ, ਹੈ ਨਾ। ਤੁਹਾਡੇ ਗ੍ਰਾਮ 'ਚ 30 ਤੋਂ 35 ਗ੍ਰਾਮ ਪ੍ਰੋਟੀਨ ਹਰ ਡਾਈਟ ਦੇ ਨਾਲ, ਹਰ ਮੀਲ ਦੇ ਵਿੱਚ ਹੋਣਾ ਚਾਹੀਦਾ। ਇਹਦੇ ਨਾਲ ਤੁਹਾਡੇ ਨਾਲ ਜਿੰਨੇ ਤੁਸੀਂ ਮਸਲ ਬਿਲਡ ਕਰਦੇ ਹੋ, ਮਸਲ ਤੁਹਾਡਾ ਬਿਲਡ ਹੁੰਦਾ ਪੂਰਾ, ਠੀਕ ਹੈ। ਓਨੀ ਤੁਸੀਂ ਮਸਲ ਬਿਲਡ ਕਰਦੇ ਹੋ, ਓਨੀ ਤੁਹਾਡੀ ਮਤਲਬ ਈਜ਼ੀ ਤੁਸੀਂ ਫੈਟ ਲੂਜ਼ ਕਰਦੇ ਹੋ, ਠੀਕ ਹੈ ਨਾ। ਭਾਰ ਘਟਾਉਣਾ ਤੇ ਫੈਟ ਲੂਜ਼ ਕਰਨਾ, ਜਿਹੜੀ ਐਕਸਟਰਾ ਐਕਸੈਸ ਤੁਹਾਡੇ ਫੈਟ ਨਹੀਂ ਚੜ੍ਹ ਜਾਂਦੀ ਆਪਣੇ ਇੱਥੇ ਆਪਣੇ ਬੋਡੀ 'ਤੇ ਜਾਂ ਆਪਣੇ ਦੇਖਦੇ ਹਾਂ ਆਪਾਂ, ਹੈ ਨਾ, ਉਹ ਫੈਟ ਨੂੰ ਉਹ ਡਿਫਰੈਂਟ ਚੀਜ਼ ਹੈ, ਭਾਰ ਘਟਾਉਣਾ ਡਿਫਰੈਂਟ ਚੀਜ਼ ਹੈ, ਮਸਲ ਗੇਨ ਕਰਨੇ, ਮਸਲ ਗੇਨ ਹੋ ਗਿਆ, ਤੁਹਾਡਾ ਵਜਨ ਵੱਧ ਗਿਆ, ਉਹ ਡਿਫਰੈਂਟ ਚੀਜ਼ ਹੈ, ਠੀਕ ਹੈ। ਇਸ ਲਈ ਇਹਨਾਂ ਚੀਜ਼ਾਂ ਨੂੰ ਸੋਚ ਕੇ 35-40 ਗ੍ਰਾਮ ਪ੍ਰੋਟੀਨ ਹਰ ਡਾਈਟ ਦੇ, 4 ਦਿਨ ਤੁਸੀਂ ਵੇਟ ਟ੍ਰੇਨਿੰਗ ਵਾਸਤੇ ਜਿੰਮ 'ਤੇ ਵੀ ਜਾਣਾ 4 ਦਿਨਾਂ ਵਾਸਤੇ, ਜੇ ਤੁਸੀਂ ਯੰਗ ਹੋ, ਠੀਕ ਹੈ। ਜੇ ਤੁਸੀਂ ਨਹੀਂ ਤਾਂ ਘਰੇ ਤੁਸੀਂ ਬੋਡੀ weight ਐਕਸਰਸਾਈਜ਼ਾਂ ਵੀ ਕਰ ਸਕਦੇ ਹੋ, ਉਹ ਕੋਈ ਇਸ਼ੂ ਨਹੀਂ ਹੈਗਾ। ਮਤਲਬ 40-50 ਮਿੰਟ ਦਾ ਸੈਸ਼ਨ ਹੋਣਾ ਚਾਹੀਦਾ ਤੁਹਾਡਾ, ਜਿਹਦੇ 'ਚ ਤੁਸੀਂ ਵੇਟ ਟ੍ਰੇਨਿੰਗ ਕਰੋ, ਜਿੰਮ ਦੇ ਵਿੱਚ ਜਾਓ, 40-50 ਮਿੰਟ, ਘੰਟਾ ਲਾ ਲਓ, ਵਧੀਆ, ਹੈ ਨਾ। 4 ਦਿਨ ਹਫ਼ਤੇ 'ਚ ਮਿਨੀਮਮ, 5 ਦਿਨ ਜਾ ਵੜੋ, 4-5 ਦਿਨ ਜਾਣਾ ਚਾਹੀਦਾ, ਵੱਧ ਵੀ 2 ਦਿਨ, 1-2 ਦਿਨ ਦੀ ਰੈਸਟ ਵੀ ਚਾਹੀਦੀ ਹੈਗੀ। ਇਹ ਮੈਂ ਇੱਕ ਐਵਰੇਜ ਪਰਸਨ ਲਈ ਗੱਲ ਕਰ ਰਿਹਾ। ਹੁਣ ਕੋਈ ਇੱਥੇ ਵਿਦਵਾਨ ਆ ਕੇ ਕਹਦੇ ਬੋਡੀ ਬਿਲਡਰ ਨੂੰ ਤਾਂ ਹਫ਼ਤਾ ਜਾਣਾ ਪੈਂਦਾ ਜਾਂ ਉਹਨੂੰ 3 ਦਿਨ ਜਾਣਾ ਪੈਂਦਾ, ਉਹ ਮੈਂ ਗੱਲ ਨਹੀਂ ਕਰਦਾ, ਮੈਂ ਇੱਕ ਐਵਰੇਜ ਪਰਸਨ ਦੀ ਗੱਲ ਕਰ ਰਿਹਾ, ਠੀਕ ਹੈ। ਤੁਸੀਂ 4-5 ਦਿਨ ਜਿੰਮ ਜਾਣਾ ਅਤੇ ਉਸ ਤੋਂ ਬਾਅਦ ਜਿੰਮ ਜਾਣ ਤੋਂ ਬਾਅਦ ਤੁਸੀਂ ਘੱਟੋ ਘੱਟ ਵੀ 10 ਤੋਂ 25-30 ਮਿੰਟ ਅਤੇ ਅੱਧਾ ਘੰਟਾ ਤੁਸੀਂ ਸਨਲਾਈਟ ਲੈਣੀ ਹੈ ਐਵਰੀ ਡੇ। ਕਿਤੋਂ ਵੀ ਲਓ ਸਨਲਾਈਟ, ਧੁੱਪੇ ਬੈਠੋ, ਠੀਕ ਹੈ। ਸਵੇਰੇ ਸਵੇਰੇ ਬਹਿ ਜਾਓ, ਮਤਲਬ 7 ਤੋਂ 9 ਵਜੇ ਤੱਕ, 10 ਵਜੇ ਤੱਕ, ਉਹਦੇ ਵਿੱਚ ਵਿੱਚ ਬਹਿ ਜਾਓ, ਜਾਂ ਸ਼ਾਮ ਨੂੰ ਵਾਲੀ ਧੁੱਪ ਦੇ ਵਿੱਚ ਬਹਿ ਜਾਓ, ਹੈ ਨਾ। ਉਹ ਜ਼ਿਆਦਾ ਤਿੱਖੀ ਨਹੀਂ ਹੁੰਦੀ ਅਤੇ ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ। ਤੁਹਾਡੀ ਬੋਡੀ, ਤੁਹਾਡੀ ਸਕਿੰਨ ਹੈ, ਤੁਹਾਡੀ ਬੋਡੀ ਹੈ, ਇਹ ਵਿਟਾਮਿਨ ਡੀ ਬਣਾਊਗੀ ਆਪਦੇ ਅੰਦਰ, ਹੈ ਨਾ। ਤੁਸੀਂ ਖੁਸ਼ ਰਹੋਗੇ, ਤੁਹਾਡੀ ਬੋਡੀ ਐਨਰਜੈਟਿਕ ਰਹੂਗੀ ਅਤੇ ਤੁਹਾਨੂੰ ਬਾਹਰੋਂ ਕੋਈ ਮਲਟੀ ਵਿਟਾਮਿਨ ਵਗੈਰਾ ਜਾਂ ਇਹ ਲੈਣੇ ਨਹੀਂ ਪੈਣੇ, ਠੀਕ ਹੈ। 10 ਤੋਂ 10, 20, 30 ਮਿੰਟ ਜਿੰਨਾ ਵੀ ਬਹਿ ਸਕਦੇ ਹੋ, ਬੈਠਣਾ ਜ਼ਰੂਰੀ ਹੈ ਹਰ ਵਕਤ, ਮਤਲਬ ਹਰ ਰੋਜ਼, ਸੋਰੀ, ਠੀਕ ਹੈ। ਅੱਛਾ, ਫਿਰ ਤੁਸੀਂ ਇੱਕ 20 ਔਂਸ ਇਲੈਕਟ੍ਰੋਲਾਈਟ ਵਾਟਰ ਪੀਣਾ ਐਵਰੀ ਡੇ। ਜੇ ਤੁਸੀਂ ਕਾਲਜ ਜਾਂਦੇ ਹੋ, ਤੁਸੀਂ ਕੋਈ ਆਫਿਸ ਜਾਂਦੀ ਹੈ ਜਾਂ ਕੋਈ ਆਫਿਸ ਜਾਂਦਾ ਜਾਂ ਕੋਈ ਜਿੰਮ ਜਾਂਦਾ, ਕੋਈ ਵੀ ਜਾਂਦਾ, ਇਲੈਕਟ੍ਰੋਲਾਈਟ ਵਾਟਰ ਉਹ ਜ਼ਰੂਰ ਪੀਣਾ ਗਾ। ਉਹ ਕਿਵੇਂ ਬਣੂਗਾ ਇਲੈਕਟ੍ਰੋਲਾਈਟ ਵਾਟਰ? ਜਿਸ ਘਰੇ ਬਣਾਉਣਾ ਗਾ, ਠੀਕ ਹੈ। 4 ਕੱਪ ਪਾਣੀ ਦੇ ਲੈ ਲਓ, ਉਹਦੇ ਵਿੱਚ ਅੱਧਾ ਚਮਚਾ ਜਾਂ ਪੌਣਾ ਚਮਚਾ ਲੂਣ ਦਾ ਪਾ ਲਓ। ਲੂਣ ਮੀਨਜ਼ ਤੁਸੀਂ ਲੈਣਾ ਗਾ, ਜੇ ਤਾਂ ਸੈਲਟਿਕ ਸਾਲਟ ਹੋਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਤੁਸੀਂ ਆਮ ਸਧਾਰਨ ਲੂਣ ਜੋ ਵੀ ਆਪਣੇ ਘਰੇ ਹੁੰਦਾ ਉਹਨੂੰ ਪਾਓ ਅਤੇ ਉਹਦੇ ਵਿੱਚ ਤੁਸੀਂ ਸ਼ਹਿਦ ਲੈ ਸਕਦੇ ਹੋ, ਠੀਕ ਹੈ, ਮੈਪਲ ਸਿਰਪ ਲੈ ਸਕਦੇ ਹੋ, ਖੰਡ ਵੀ ਲੈ ਸਕਦੇ ਹੋ, ਗੁੜ ਵੀ ਲੈ ਸਕਦੇ ਹੋ, ਪਾਓ, ਮਿਕਸ ਕਰੋ ਅਤੇ ਨਿੰਬੂ ਨਿਚੋੜ ਲਓ ਅਤੇ ਉਹ ਤਿਆਰ ਆ ਤੁਹਾਡਾ, ਹੈ ਨਾ। ਅਤੇ ਉਹਨੂੰ ਤੁਸੀਂ ਸਾਰੇ ਦਿਨ 'ਚ 20 ਕੁ, ਮਤਲਬ ਸਾਰੇ ਦਿਨ 'ਚ ਜਾਂ ਦੋ ਤਿੰਨ ਟਰਮ ਦੇ ਵਿੱਚ, ਦੋ ਤਿੰਨ ਵਾਰੀ ਦੇ ਵਿੱਚ ਉਹ ਪੀ ਲੈਣਾ ਤੁਸੀਂ ਇਲੈਕਟ੍ਰੋਲਾਈਟ ਵਾਟਰ। ਉਹ ਤੁਹਾਡੇ ਸਰੀਰ ਨੂੰ, ਤੁਹਾਡੀ ਬਾਡੀ ਨੂੰ ਐਨਰਜੀ ਦਿੰਦਾ, ਠੀਕ ਹੈ। ਤੁਹਾਡੇ ਸੈੱਲ ਜਿਹੜੇ ਹੁੰਦੇ ਨੇ ਉਹਨਾਂ ਨੂੰ ਐਨਰਜੀ ਦਿੰਦਾ, ਜਿਹੜੇ ਬਾਡੀ, ਮਤਲਬ ਬਾਡੀ ਨੂੰ ਬਿਲਡ ਕਰਦੀ ਜਿਹੜੀ ਚੀਜ਼, ਸੈੱਲ ਹੁੰਦੇ ਨੇ, ਹੈ ਨਾ। ਅਤੇ ਇਹ ਇਲੈਕਟ੍ਰੋਲਾਈਟ ਵਾਟਰ ਕੋਈ ਬਾਹਲਾ ਬਾਹਲਾ ਔਖਾ ਨਹੀਂ ਹੈਗਾ, ਇਹ ਤਾਂ ਜਸਟ ਪਾਣੀ ਉਬਾਲ ਲਓ। ਦੁਬਾਰੇ ਦੱਸਾਂ ਇੱਕ ਵਾਰ ਤੁਹਾਨੂੰ, ਪਾਣੀ ਬੋਇਲ ਕੀਤਾ, ਉਹਦੇ 'ਚ ਅੱਧਾ ਅੱਧਾ ਪੌਣਾ ਚਮਚਾ ਲੂਣ ਦਾ ਪਾਇਆ, ਸੈਲਟਿਕ ਸਾਲਟ ਹੋਵੇ ਤਾਂ ਵੀ ਬੈਸਟ ਹੈ, ਨਹੀਂ ਉਹਦੇ 'ਚ ਥੋੜ੍ਹੀ ਬਹੁਤੀ ਸ਼ੂਗਰ ਪਾਉਣੀ ਪਾ ਲਓ, ਨਹੀਂ ਤਾਂ ਮੈਪਲ ਸਿਰਪ ਪਾ ਲਓ ਜਾਂ ਸ਼ਹਿਦ ਪਾ ਲਓ ਅਤੇ ਨਿੰਬੂ ਨਿਚੋੜੋ ਅਤੇ that's it, ਤੁਹਾਡਾ ਉਹ ਤਿਆਰ ਹੈਗਾ, ਠੀਕ ਹੈ ਨਾ। ਅਤੇ 30 ਤੋਂ 40 ਮਿੰਟ ਤੁਸੀਂ ਵਾਕ ਕਰਨੀ ਹੈ ਐਵਰੀ ਡੇ, 30 ਤੋਂ 40 ਮਿੰਟ ਵਾਕ ਕਰਨੀ ਹੈ। ਉਹਦੇ ਵਿੱਚ ਤੁਸੀਂ ਜੇ ਤੁਸੀਂ ਨੰਗੇ ਪੈਰੀਂ ਘਾਹ ਦੇ ਉੱਪਰ ਵਾਕ ਕਰ ਸਕਦੇ ਹੋ, ਜਿਵੇਂ ਤੁਸੀਂ ਆਪਾਂ ਆਪਣੇ ਆਪਣੇ ਨਾ ਇੱਥੇ ਹੁੰਦਾ ਗਾ, ਪਿੰਡਾਂ ਦੇ ਵਿੱਚ ਹੁੰਦਾ, ਜਾਂ ਖੇਤ 'ਚ ਤੁਰ ਪਓ ਆਪਣੇ, ਹੈ ਨਾ, ਅਤੇ ਵੱਟ 'ਤੇ ਤੁਰ ਪਓ, ਕਿਤੇ ਵੀ ਤੁਰ ਪਓ, ਮਤਲਬ ਫਲੈਟ ਹੋਵੇ, ਨੰਗੇ ਪੈਰ ਤੁਰੋ ਤਾਂ ਬਾਹਲਾ, ਕਿਉਂਕਿ ਉਹਦੇ ਨਾਲ ਅਰਥਿੰਗ ਹੋ ਜਾਂਦੀ ਹੈ। ਤੁਸੀਂ ਅਰਥ ਕਰਦੇ ਹੋ ਆਪਦੇ ਆਪ ਨੂੰ ਤਾਂ ਤੁਹਾਡੀ ਮਤਲਬ ਨੈਗੇਟਿਵਿਟੀ ਹੁੰਦੀ ਹੈ ਜਿਹੜੀ ਤੁਹਾਡੇ ਬਾਡੀ ਦੇ ਵਿੱਚ, ਹੈ ਨਾ, ਉਹ ਧਰਤੀ ਦੇ ਥੱਲੇ, ਜਿਵੇਂ ਆਪਾਂ ਆਪਣੇ 'ਤੇ ਬਿਜਲੀ ਡਿੱਗਦੀ ਹੈ ਤਾਂ ਸਿੱਧੀ ਡਿੱਗਦੀ ਹੈ ਤਾਂ ਥੱਲੇ ਧਰਤੀ ਵਿੱਚ ਚੱਲ ਜਾਂਦੀ ਹੈ ਨਾ। ਇਸ ਤਰ੍ਹਾਂ ਹੀ ਤੁਸੀਂ ਵਾਕ ਕਰਦੇ ਹੋ, ਤੁਹਾਡੇ ਦੇ ਵਿੱਚੋਂ ਤੁਹਾਡੀ ਅਰਥਿੰਗ ਹੁੰਦੀ ਹੈ, ਅਰਥਿੰਗ ਨਾਲ ਵੀ ਤੁਹਾਡੀਆਂ ਕਈ ਬਿਮਾਰੀਆਂ ਮਤਲਬ ਰਿਕਵਰ ਹੋ ਜਾਂਦੀਆਂ। ਉਹ ਮੈਂ ਤੁਹਾਨੂੰ ਦੱਸੂ ਕਿਵੇਂ। ਉਹਦੇ ਵਾਸਤੇ ਕੁਰਸੀਆਂ ਵੀ ਆਉਂਦੀਆਂ, ਬੈਠਣਾ ਵੀ ਕਿਵੇਂ ਬੈਠਣਾ ਜਾਂ ਕਿਵੇਂ ਪੈਣਾ, ਬੈੱਡ ਵੀ ਆਉਂਦੇ, ਉਹ ਵੀ ਤੁਹਾਨੂੰ ਦੱਸਾਂਗੇ ਆਪਾਂ ਕਿਵੇਂ ਹੁੰਦਾ ਗਾ, ਠੀਕ ਹੈ। ਉਹ ਇੱਕ ਵੱਡਾ ਮਤਲਬ ਇਹਦੇ ਨਾਲ ਰਿਲੇਟਡ ਵੱਡਾ ਟੋਪਿਕ ਆ, ਇਸ ਲਈ ਫਿਰ ਸ਼ੁਰੂ ਕਰਾਂਗੇ। ਬਸ ਤੁਸੀਂ ਇੰਨਾ ਯਾਦ ਰੱਖਿਓ ਵੀ 10 ਤੋਂ 15 ਮਿੰਟ ਨੰਗੇ ਪੈਰ ਵਾਕ ਕਰਨੀ ਹੈ ਅਤੇ ਇਹ ਬਹੁਤ ਜ਼ਰੂਰੀ ਹੈਗਾ। ਅਤੇ ਤੁਸੀਂ ਵਾਕ ਕਰਨ ਲੱਗੇ ਕੁਛ ਵੀ ਚੂਜ਼ ਕਰ ਸਕਦੇ ਹੋ, ਠੀਕ ਹੈ। ਰਨਿੰਗ ਤੁਸੀਂ ਕਰ ਲਓ ਤਾਂ ਉਹ ਤਾਂ ਬਹੁਤ ਹੀ ਬੈਸਟ ਆ, ਪਰ ਮੈਂ ਐਵਰੇਜ ਪਰਸਨ ਦੀ ਗੱਲ ਕਰ ਰਿਹਾ, ਕੋਈ ਵਾਕ ਕਰ ਸਕਦਾ, ਕੋਈ ਲਾਈਕ ਨਹੀਂ ਕਰਦਾ, ਕੋਈ ਨਹੀਂ ਕਰਦਾ ਨਾ। ਅਤੇ ਤੁਸੀਂ ਆਪਦੇ ਆਪ ਨੂੰ ਜਦੋਂ ਤੁਸੀਂ ਇਹ ਚੀਜ਼ਾਂ ਕਰਨ ਲੱਗੇ ਨਾ, ਤੁਸੀਂ ਆਪਦੇ ਆਪ ਨੂੰ ਐਂ ਸਮਝਣ ਲੱਗ ਜਾਓਗੇ 2 ਕੁ ਮਹੀਨੇ ਤੱਕ ਵੀ ਰੀਬੋਰਨ ਹੋ ਗਏ ਇੱਕ ਤਰ੍ਹਾਂ ਦੇ, ਮਤਲਬ ਐਨਰਜੀ ਇੰਨੀ ਆ ਜਾਣੀ ਤੁਹਾਡੇ 'ਚ। ਤੁਸੀਂ ਆਪਦੇ, ਜੇ ਤੁਸੀਂ 70 ਸਾਲ ਦੇ, ਤੁਹਾਨੂੰ 20-25 ਸਾਲ ਦੀ ਐਨਰਜੀ ਮਹਿਸੂਸ, ਤੁਹਾਨੂੰ ਐਂ ਲੱਗਣਾ ਵੀ ਮੈਂ ਯਾਰ ਆਪਦੇ 20 ਸਾਲ ਦੇ ਬੈਕ ਚੱਲ ਗਿਆ। ਇਹਨਾਂ ਗੱਲਾਂ ਕਰਕੇ, ਸਿੰਪਲ ਗੱਲਾਂ ਨੇ ਇਹ ਕੋਈ, ਇਹ 'ਚ ਤੁਹਾਨੂੰ ਕੋਈ ਲੱਗੂਗਾ ਵੀ ਯਾਰ ਇਹ ਕੋਈ ਬਾਹਲਾ ਇਹਨੇ ਮੇਕਅਪ ਨਹੀਂ ਕੀਤਾ ਗੱਲਾਂ ਦਾ, ਇਹਨੇ ਬਾਹਲਾ ਕੋਈ ਪੰਪ ਨਹੀਂ ਛੱਡਿਆ ਸਾਨੂੰ ਵੀ ਆਹ ਪਾਊਡਰ ਖਾਣਾ, ਆਹ ਫਲਾਨੇ ਗੋਰਾ ਖਾਂਦਾ, ਢਿਮਕਾ ਗੋਰਾ ਖਾਂਦਾ ਵੀ ਇਹ ਖਾਓ, ਹੈ ਨਾ, ਆਹ ਮੈਂ ਖਾਂਦਾ ਜਾਂ ਫਲਾਨੀ ਐਕਟਰਨੀ ਖਾਂਦੀ ਹੈ ਵੀ ਇਹ ਜਿਹਾ, ਮੈਂ ਉਹ ਨਹੀਂ ਗੱਲ ਕਰ ਰਿਹਾ। ਮੈਂ ਤੁਹਾਡੇ ਨਾਲ ਇੱਕ ਸਧਾਰਨ ਗੱਲਾਂ ਕਰ ਰਿਹਾ ਜਿਹੜੀਆਂ ਕਿ ਅਸਰ ਕਰਦੀਆਂ ਨੇ, ਜਿਹੜੀਆਂ ਕਿ ਇਫੈਕਟ ਕਰਦੀਆਂ ਨੇ, ਜਿਹੜੀਆਂ ਦਾ ਕੋਈ ਮਤਲਬ ਵੀ ਬਣਦਾ।
ਇਹਨਾਂ ਨੂੰ। ਹਾਂ, ਕਈ ਬੰਦੇ ਸੋਚਦੇ ਹੋਣਗੇ ਸਾਡੇ ਕੋਲ ਕਿੱਥੇ ਟਾਈਮ ਯਾਰ, ਅਸੀਂ ਤਾਂ ਬਿਜ਼ੀ ਹਾਂ ਬਹੁਤ ਹਾਂ, ਅਸੀਂ ਕੰਮ ਹੀ ਬਹੁਤ ਕਰਦੇ ਹਾਂ, ਠੀਕ ਹੈ ਨਾ। ਇਹ ਇਸ ਤਰ੍ਹਾਂ ਨਹੀਂ ਹੁੰਦਾ ਬਾਈ ਜੀ। ਜੇ ਤੁਸੀਂ ਨੈਟਫਲਿਕਸ 'ਤੇ ਫਿਲਮ ਦੇਖਦੇ ਹੋ, 2-2.5 ਘੰਟੇ ਬੈਠੇ ਰਹਿੰਦੇ ਆਪਾਂ, ਉਹ ਟਾਈਮ ਵਰਤੋ। ਐਮਾਜ਼ੋਨ 'ਤੇ ਮੂਵੀ ਦੇਖਦੇ ਹੋ, ਉਹ ਟਾਈਮ ਵਰਤੋ। ਗਲੀ 'ਚ ਖੜ੍ਹ ਕੇ 10 ਬੰਦਿਆਂ ਨਾਲ ਵਿਹਲੇ ਨਾਲ ਗੱਲਾਂ ਮਾਰਦੇ ਹੋ, ਉਹ ਟਾਈਮ ਉੱਥੇ ਵਰਤੋ, ਠੀਕ ਹੈ ਨਾ। ਟਾਈਮ ਜੇ ਤੁਸੀਂ ਮਤਲਬ ਕਿਸੇ ਚੀਜ਼ ਦਾ ਹੱਲ ਲੱਭਣਾ ਤਾਂ ਹੱਲ ਲੱਭ ਜਾਂਦਾ, ਜੇ ਤੁਸੀਂ ਐਕਸਕਿਊਜ਼ ਬਣਾਉਣਾ ਤਾਂ ਉਹ ਤੁਸੀਂ ਬਣਾ ਸਕਦੇ ਹੋ, ਉਹ ਤੁਹਾਡੀ ਹੈ, ਤੁਹਾਡੇ 'ਤੇ ਹੈਗਾ, ਠੀਕ ਹੈ, ਵੀ ਤੁਸੀਂ ਹੱਲ ਵਾਲੇ ਪਾਸੇ ਜਾਂਦੇ ਹੋ ਕਿ ਐਕਸਕਿਊਜ਼ ਬਣਾਉਣ ਵਾਲੇ ਪਾਸੇ, ਬਹਾਨਾ ਬਣਾਉਣ ਵਾਲੇ ਪਾਸੇ ਜਾਂਦੇ ਹੋ। ਇਸ ਲਈ ਤੁਸੀਂ ਜਦੋਂ ਵੀ ਜਾਓ ਨਾ, ਆਪਦੀ ਜਿਹੜੀ ਇਹ ਐਨਰਜੀ ਵੇਸਟ ਕਰਦੇ ਹਾਂ ਆਪਾਂ ਮੂਵੀਆਂ 'ਤੇ, ਕਿਸੇ ਗਰੁੱਪ 'ਚ ਖੜ੍ਹ ਕੇ ਗੱਲਾਂ ਮਾਰਨ 'ਤੇ, ਯੇ ਵੋ ਕਰਨ 'ਤੇ, ਹੈ ਨਾ, ਉਹ ਐਨਰਜੀ ਨੂੰ ਬਸ ਤੁਸੀਂ ਕੀ ਕਰਨਾ, ਇਹਨਾਂ ਚੀਜ਼ਾਂ 'ਤੇ ਲਾਉਣਾ। ਐਵਰੀ ਡੇ, ਐਵਰੀ ਡੇ ਯੂਜ਼ ਕਰੋ, ਤੁਸੀਂ ਦੇਖੋਗੇ ਤੁਹਾਡੀ ਜ਼ਿੰਦਗੀ 6 ਮਹੀਨਿਆਂ 'ਚ ਤੁਸੀਂ ਰੀਬੋਰਨ ਹੋ ਜਾਓਗੇ ਇੱਕ ਤਰ੍ਹਾਂ ਦਾ। ਆਪਦੇ ਆਪ ਨੂੰ ਐਂ ਮਹਿਸੂਸ ਕਰੋਗੇ ਵੀ ਮੇਰਾ ਰੀਬਰਥ ਹੋ ਗਿਆ ਯਾਰ, ਵੀ ਮੈਂ ਕਿੱਥੇ ਭੁਲੇਖੇ 'ਚ ਤੁਰਿਆ ਫਿਰਦਾ ਸੀ। ਤੁਹਾਨੂੰ ਕੋਈ ਪ੍ਰੋਡਕਟ ਖਾਣ ਦੀ ਲੋੜ ਨਹੀਂ, ਤੁਹਾਨੂੰ ਕੋਈ ਪਾਊਡਰ ਖਾਣ ਦੀ ਲੋੜ ਨਹੀਂ, ਤੁਹਾਨੂੰ ਕਿਸੇ ਦੇ ਮਹਿੰਗੇ ਮਹਿੰਗੇ ਸੈਸ਼ਨ ਜੁਆਇਨ ਕਰਨ ਦੀ ਲੋੜ ਨਹੀਂ ਹੈਗੀ। ਇਹ ਸਿਰਫ ਇਹਨਾਂ ਗੱਲਾਂ ਕਰਕੇ ਤੁਸੀਂ ਇੱਕਦਮ ਤੁਸੀਂ ਦੇਖੋਗੇ ਹੌਲੀ ਹੌਲੀ ਤੁਸੀਂ ਫਿੱਟ ਹੋਣਾ ਸ਼ੁਰੂ ਹੋ ਜਾਓਗੇ, ਤੰਦਰੁਸਤ ਹੋਣਾ ਸ਼ੁਰੂ ਹੋ ਜਾਓਗੇ, ਤੁਹਾਨੂੰ ਬਿਮਾਰੀ ਨਹੀਂ ਲੱਗੂਗੀ। ਜੇ ਬਿਮਾਰੀ ਹੋਊ ਤਾਂ ਉਹ ਡਿਕਰੀਜ਼ ਹੋਣ ਲੱਗ ਜਾਣੀ ਆ, ਥੱਲੇ ਮਤਲਬ ਡਾਊਨ ਘਟਣੀ ਸ਼ੁਰੂ ਹੋ ਜਾਣੀ ਹੈ ਜੇ ਤੁਹਾਨੂੰ ਕੋਈ ਪ੍ਰੋਬਲਮ ਵੀ ਹੋਈ ਤਾਂ, ਠੀਕ ਹੈ। ਆਪਦੇ ਡਾਕਟਰ ਨਾਲ ਰਾਏ ਕਰਿਓ, ਡਾਕਟਰ ਵੀ ਤੁਹਾਨੂੰ ਇਹ ਸਲਾਹ ਦਊਗਾ ਆਪਦਾ ਕੋਈ, ਦੇਖੋ ਤੁਸੀਂ ਕਹੂ, ਉਹਨੇ ਵੀ ਤੁਹਾਨੂੰ ਕਹਿਣਾ ਵੀ ਯਾਰ ਇਹ ਕੀ ਹੋ ਗਿਆ ਤੈਨੂੰ। ਇਸ ਲਈ ਮੇਰਾ ਵੀਰ ਜਾਂ ਕੋਈ ਵੀ ਇਸ ਚੀਜ਼ ਨੂੰ ਮੁੰਡਾ ਸੁਣਦਾ, ਕੁੜੀ ਸੁਣਦੀ ਹੈ, ਜਾਂ ਕੋਈ ਬਜ਼ੁਰਗ ਸੁਣ ਰਿਹਾ, ਜਾਂ ਕੋਈ ਵੀ ਸੁਣ ਰਿਹਾ, ਜਾਂ ਕੋਈ ਮਤਲਬ ਆਪਦੇ ਆਪ ਨੂੰ ਇਹ ਫੀਲ ਕਰ ਰਿਹਾ ਯਾਰ ਮੈਨੂੰ ਤਾਂ ਫਰਕ ਨਹੀਂ ਪੈ ਰਿਹਾ ਕਿਸੇ ਚੀਜ਼ 'ਚੋਂ, ਮੈਂ ਬਹੁਤ ਟਰਾਈ ਕਰ ਲਈ। ਤੁਸੀਂ ਸਿੰਪਲ ਸਧਾਰਨ ਤਰੀਕਾ ਯੂਜ਼ ਕਰਕੇ ਦੇਖਿਓ, ਮੈਜਿਕ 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 ਹੈਪਨ ਹੋਊਗਾ। ਐਡੀ ਵਧੀਆ ਚੀਜ਼ ਹੈ ਇਹ। ਚਲੋ ਮਿਲਦੇ ਹਾਂ ਫਿਰ ਨੈਕਸਟ ਟੌਪਿਕ ਤੇ। Thank you.